ਵਿੱਕੀ- ਵਿੱਕੀ ਚਾਵਲਾ ਨਾਲ ਜੀ, ਮੇਰੀ ਨਾਲ ਦੁਕਾਨ ਆ ਕਾਕਾ ਕਿਰਾਣਾ ਸਟੋਰ, ਆਹ ਨਾਲ ਦੁਕਾਨ ਆ ਮੰਜੂ ਸੁਨਿਆਰਾ। ਇਹਨਾਂ ਨੂੰ ਪਹਿਲਾਂ ਥ੍ਰੈਟ ਦੀਆਂ ਕਾਲਾਂ ਵੀ ਆਉਂਦੀ- ਆਉਂਦੀਆਂ ਰਹੀਆਂ ਤੇ ਉਹ ਫੋਨ ਨਹੀਂ ਚੱਕ ਰਹੇ। ਅੱਜ ਤਿੰਨ ਜਣੇ ਪਲਸਰ ਮੋਟਰਸਾਈਕਲ ਤੇ ਆਏ ਆ, ਕੋਈ ਮੂੰਹ ਤੇ ਰੁਮਾਲ ਨਹੀਂ ਬੰਨਿਆ। ਤਿੰਨ ਜਣੇ ਆਏ ਆ, ਆਰਾਮ ਨਾਲ ਇੱਥੇ ਮੋਟਰਸਾਈਕਲ ਰੋਕਿਆ। ਇੱਕ ਇਹਨੇ ਮੋਟਰਸਾਈਕਲ ਮੋੜਿਆ, ਦੋ ਦੋ ਹੀ ਨੇ ਅੰਦਰ ਵੜੇ ਆ। ਵੜਦੇ ਸਾਰ ਹੀ ਇੱਕ ਨੇ ਕੱਢੀ ਪਿਸਤੌਲ ਤੇ ਨਾਲੇ ਗੋਲੀ ਚਲਾਉਣ ਲੱਗੇ ਆ। ਉਹਨੇ ਆਪਦੀ ਪਿਸਤੌਲ ਚੱਕਣ ਵਾਸਤੇ ਥੱਲੇ ਮੂੰਹ ਕੀਤਾ ਤੇ ਸਿਰ ਦੀ ਜਗ੍ਹਾ ਗਲਤ ਗੋਲੀ ਵੱਜੀ ਹੈ, ਉਹ ਵੱਜ ਗਈ ਇੱਥੇ, ਬਚਾਅ ਹੋ ਗਿਆ। ਉਨੀ ਦੇਰ ਨੂੰ ਨਿਕਲ ਗਏ ਆ। ਹਾਂ, ਪ੍ਰਸ਼ਾਸਨ ਉਸੇ ਟਾਈਮ ਜੀ, ਐਸਐਚਓ ਸਾਹਿਬ ਜੀਰਾ ਸਿਟੀ ਦੇ ਐਸਐਚਓ ਸਾਹਿਬ ਗੁਰਮੀਤ ਸਿੰਘ ਜੀ ਨਵੇਂ ਆਏ ਆ, ਉਹ ਵੀ ਮੌਕੇ ਤੇ ਪਹੁੰਚ ਗਏ। ਡੀਐਸਪੀ ਸਾਹਿਬ ਵੀ ਮੌਕੇ ਤੇ ਆ ਗਏ ਆ, ਐਸਐਸਓ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਆ। ਮੌਕਾ ਵੇਖ ਗਿਆ, ਕੈਮਰੇ ਰਿਕਾਰਡਿੰਗ ਸਾਰੇ ਸਾਰੇ ਕੁਝ ਚੈੱਕ ਕਰ ਲਿਆ ਹੋਇਆ।
ਜੋ ਜੋ ਕੈਮਰੇ ਆ ਲੱਗੇ ਸੀ?
ਸਾਰੀ ਸਾਰੀ ਲਾਈਵ ਰਿਕਾਰਡਿੰਗ ਜਿਹੜੀ ਸੀ ਉਹਨਾਂ ਦੀ ਬਣੀ, ਸਾਰੀ ਲਾਈਵ ਲੈ ਕੇ ਚਲੇ ਗਏ ਜੀ। ਡੀਵੀਆਰ ਵੀ ਨਾਲ ਲੈ ਗਏ ਆ, ਏ ਟੂ ਜ਼ੈਡ ਪ੍ਰਸ਼ਾਸਨ ਨਾਲ ਲੈ ਗਿਆ ਹੋਇਆ।
ਕੌਣ ਲੱਗਾ? ਪ੍ਰਸ਼ਾਸਨ ਲੱਗਿਆ ਜੀ?
ਸਵੇਰੇ ਨੇ ਮੂੰਹ ਵੀ ਖੁੱਲੇ ਹੋਏ ਜੀ।
ਇਹ ਕੌਣ ਕੌਣ ਲੱਗਦੇ, ਕੌਣ ਬੰਦੇ ਹੋਣਗੇ ਜੀ?
ਇਹ ਵੇਖੋ ਜੀ ਹੁਣ ਕੌਣ ਹੈ ਜੀ, ਥ੍ਰੈਟ ਕਾਲਾਂ ਕਰਦੇ ਆ, ਕਿਹੜੇ ਸ਼ਰੇਆਮ ਆਉਂਦੇ ਦੁਕਾਨ ਤੇ, ਆਪਾਂ ਇਕੱਲੇ ਇਕੱਲੇ ਬੈਠਦੇ ਆ।
ਤੇ ਕਿਹਦੇ ਵੱਲੋਂ ਤੁਸੀਂ ਕਹਿ ਰਹੇ ਆ ਵੀ ਕੌਣ ਹੋਊਗਾ ਜਿਹੜਾ ਜਿਹਨਾਂ ਨਾਂ ਲੈ ਕੇ ਆਇਆ ਕੋਈ?
ਇਹ ਅਰਸ਼ ਡਾਲੇ ਨਾਲ ਲੈ ਰਿਹਾ ਜੀ।
ਅਰਸ਼?
ਅਰਸ਼ ਡਾਲਾ ਜਿਹੜਾ ਦੁਕਾਨ ਦੁਕਾਨ ਦਾ ਮਾਲਕ ਹੈ ਮੰਜੂ ਸੁਨਿਆਰਾ, ਉਹਦਾ ਡਾਲੇ ਵੱਲੋਂ ਪਹਿਲਾਂ ਵੀ ਖੁੱਲੀਆਂ ਕੋਲਾਂ ਆਈਆਂ, ਉਹਨਾਂ ਦੀ ਕੋਲਾਂ ਨਹੀਂ ਚੱਕ ਰਹੇ। ਹਾਂਜੀ, ਬਚਾਅ ਹੋ ਗਿਆ ਇਹਨਾਂ ਇਹਨਾਂ ਬਚਾਅ ਹੋ ਗਿਆ।
ਅੱਛਾ।
ਮਾਰੀ ਹੁਣ ਸਿਰ 'ਚ ਸੀ ਬਈ, ਸਿਰ ਕੱਲਾ ਬੈਠਾ, ਮਾਰ ਲਓ ਤੇ ਲੰਬਾ ਚੱਕ ਲਓ ਸਾਰਿਆਂ ਨੂੰ।
ਉਹ ਯਾਰ ਇਕੱਲੇ ਬਹਿੰਦਾ ਹਾਲ ਨਹੀਂ।
ਬੁਰੇ ਹਾਲ ਹੈ।
ਆਦਾ ਬਸ ਹੋ ਗਈ।
ਅੱਜ ਤੋਂ ਵੱਧ ਹੋਰ ਕੀ ਹੈ?
ਪਹਿਲਾਂ ਉੱਥੇ ਗੋਲੀ ਚੱਲ ਗਈ ਭਰੇ ਬਾਜ਼ਾਰ।
ਜੀ, ਮੈਨੂੰ ਉਹ ਆਵਾਜ਼ ਮਾਰੀ ਉਹਨੇ ਬਾਹਰ ਨੇ, ਉਹ ਉਹਨੇ ਨਿਕਲ ਗਏ ਉਹ।
ਪਹਿਲਾਂ ਉਹ ਕੰਡੇ ਕੇ ਚੱਲੀ ਗਈ।
ਹਾਂ,
ਕਿੱਦਾਂ ਟੈਕਲ ਕੀਤਾ ਆਪਾਂ?
ਇਹਨਾਂ ਦੇ ਪਹਿਲਾਂ ਜਵਾਈ ਦੇ ਮੋਗੇ ਗੋਲੀ ਵੱਜੀ, ਮੋਗਾ ਦੋ ਤਿੰਨ ਦਿਨ ਬੰਦ ਰਿਹਾ।
ਉਹ ਸਾਡੇ ਜਵਾਈ ਨੂੰ ਮਾਰ ਗਏ।
ਇਹਨਾਂ ਦੇ ਜਵਾਈ ਦੇ ਉਹ ਤਿੰਨ ਦਿਨ ਮੋਗਾ ਬੰਦ ਰਿਹਾ ਉਦੋਂ। ਜਿਹੜਾ ਸਾਲ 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 ਹੀ ਨਹੀਂ ਹੋਇਆ ਜੇ, ਸਾਲ ਵੀ ਨਹੀਂ ਹੋਇਆ ਜੇ।
ਚਲੋ ਆਪਾਂ ਟ੍ਰੈਫਿਕ ਨਾ ਰੋਕੀਏ ਜੀ, ਪਲੀਜ਼ ਥੋੜਾ ਅੱਗੇ ਹੋ ਜਾਈਏ।
ਆਓ ਨਾ ਉਹ ਇੱਕ ਵਾਰ ਸ਼ੋਰਟ ਬੋਲ।
ਡੀਐਸਪੀ ਸਾਹਿਬ, ਪਲੀਜ਼ ਥੋੜਾ ਜਿਹਾ।
ਨਹੀਂ, ਮੇਰਾ ਪੁੱਤ ਤਾਂ ਜਿਮ ਗਿਆ ਸੀ, ਮੇਰਾ ਪੁੱਤ ਜਿਮ ਗਿਆ ਸੀ। ਮੰਨ ਲਓ ਜੇ ਬੱਚਾ ਇੱਥੇ ਹੁੰਦਾ, ਜੇ ਉਹਦੇ ਵੱਜ ਜਾਂਦੀ, ਫਿਰ ਅਸੀਂ ਕੀ ਕਰਦੇ?
ਇੱਥੋਂ ਹੀ ਗਿਆ ਜੇ ਉੱਠ ਕੇ, ਇੱਥੋਂ ਹੀ ਗਿਆ, ਵੱਜਣ ਹੀ ਉਹਨਾਂ ਦਾ। ਆ ਆ ਰਿਹਾ ਆ ਰਿਹਾ ਜੀ, ਆ ਰਿਹਾ ਆ ਰਿਹਾ।
ਅਸੀਂ ਤਾਂ ਮਰ ਗਏ ਸੀ ਸਾਰੇ ਜਾਣੇ।
ਅਮਨ ਲਾ ਫੋਨ ਪਿੱਛੇ ਚਾਬੀਆਂ ਮੰਜੂ ਕੋਲ। ਹੈਲੋ,
ਚਾਹ ਵੀ ਮੇਰੇ ਕੋਲ ਚਾਬੀਆਂ।
ਖੋਲੋ ਫਿਰ।
ਨਹੀਂ, ਮੈਂ ਨਹੀਂ ਖੋਲ ਸਕਦੀ। ਮੈਂ
ਤੁਸੀਂ ਨਾ ਖੋਲੋ ਅੰਦਰ
ਨਹੀਂ ਨਹੀਂ, ਅੰਦਰ ਕੌਣ ਹੈ?
ਉਹ ਲੋਕ ਲੱਗਾ ਆ।
ਲੋਕ ਲੱਗੇ।
ਇੱਕ ਮਿੰਟ, ਕੋਈ ਗੱਲ ਨਹੀਂ, ਕੈਮਰੇ ਵੇਖਣੇ ਆ ਆ।
ਹਾਂ, ਉਹ ਆਉਣਗੇ ਤੇ ਮੈਂ ਉਦੋਂ ਖੋਲਣੀ।
ਓਕੇ ਓਕੇ, ਅਮਨ ਅਮਨ ਨੂੰ ਆ
ਹੁਣ ਨਹੀਂ ਮੈਂ ਖੋਲ ਸਕਦੀ।
ਮੈਂ ਵਾਈਸ ਪ੍ਰੈਜ਼ੀਡੈਂਟ ਸੁਨਿਆਰਿਆਂ ਦਾ।
ਲੈਣ, ਅਮਨ ਨੂੰ ਆ ਲੈਣ। ਕੋਈ ਗੱਲ ਨਹੀਂ, ਆ ਲੈਣ ਦੋ ਅਮਨ ਨੂੰ, ਆ ਲੈਣ ਦੋ ਅਮਨ ਨੂੰ, ਆ ਲੈਣ ਦੋ, ਆ ਲੈਣ ਦੋ।
ਮੈਨੂੰ ਪਤਾ ਤੁਸੀਂ ਉੱਥੇ ਸਮਾਨ ਇੰਨਾ ਖਿਲਰਿਆ ਹੋਊਗਾ ਉੱਥੇ ਅੰਦਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ।
ਭਾਨੇ।
ਹਾਂਜੀ, ਕੋਈ ਕੋਈ ਗੱਲ ਨਹੀਂ। ਇਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਕਹਿਣਾ ਜੀ, ਇਹਨਾਂ ਨੂੰ ਦੋ ਮਿੰਟ।